ਅੰਮ੍ਰਿਤਸਰ ਮਜੀਠਾ ਰੋਡ ਮਾਈ ਭਾਗੋ ਕਾਲਜ ਵਿਖੇ ਇੰਪੁਰ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ ਅਤੇ ਪ੍ਰਿਯੰਕਾ ਸ਼ਰਮਾ ਡਿਪਟੀ ਮੇਅਰ ਵੱਲੋਂ ਜਿਮ ਦਾ ਕੀਤਾ ਉਦਘਾਟਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਅੱਜ ਗਵਰਨਮੈਂਟ ਪੋਲੀਟੈਕਨੀਕਲ ਕਾਲਜ ਮਾਈ ਭਾਗੋ ਜੀ ਵਿਖੇ ਆਏ ਹਾਂ ਔਰ ਇੱਥੇ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਪਰਮਵੀਰ ਜੀ ਮੱਤੇਵਾਲ ਸਾਹਿਬ, ਇਹਨਾਂ ਨਾਲ ਹਮੇਸ਼ਾ ਹੀ ਮੁਲਾਕਾਤ ਹੁੰਦੀ ਰਹਿੰਦੀ ਹੈ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹਨਾਂ ਦੀ ਸ਼ਲਾਘਾ ਕਰਾਂਗਾ ਕਿ ਇਹ ਬਹੁਤ ਹੀ ਹਿੰਮਤ ਨਾਲ, ਜ਼ੀਲ ਨਾਲ ਔਰ ਲਗਨ ਦੇ ਨਾਲ ਇਸ ਸੰਸਥਾ ਦੀ ਜਿਹੜੀ ਸੇਵਾ ਕਰ ਰਹੇ ਆ ਔਰ ਇਹਨਾਂ ਵੱਲੋਂ ਜੋ ਵੀ ਸਾਨੂੰ ਹੁਕਮ ਹੁੰਦੇ ਨੇ, ਸਾਡੀ ਕੋਸ਼ਿਸ਼ ਹੁੰਦੀ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰੀਏ। ਸੋ ਅੱਜ ਵੀ ਇੱਥੇ ਕੁਝ ਡਿਵੈਲਪਮੈਂਟ ਦੇ ਕੰਮ, ਜਿੱਥੇ ਕੋਈ ਸੈਰ ਵਾਸਤੇ ਟਰੈਕ ਬਣਨਾ ਵਾ ਜਾਂ ਕੋਈ ਜਿਮ ਇੱਕ ਚਾਹੀਦਾ ਸੀਗਾ ਔਰ ਕੁਝ ਕਈ ਜਗ੍ਹਾ ਦੇ ਉੱਤੇ ਜਿੱਥੇ ਅ, ਟਾਈਲਾਂ ਲੱਗਣ ਵਾਲੀਆਂ ਸੀ, ਉਸ ਕੰਮ ਦੀ ਅੱਜ ਇੱਥੋਂ ਸ਼ੁਰੂਆਤ ਕੀਤੀ ਔਰ ਮਹੂਰਤ ਕੀਤਾ ਵਾ ਔਰ ਆਉਂਦੇ ਚੰਦ ਦਿਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਣ ਜਾਣਗੀਆਂ ਔਰ ਇਕੱਲੇ ਇਸ ਕਾਲਜ ਦੇ ਸਟਾਫ ਨੂੰ ਜਾਂ ਸਟੂਡੈਂਟਸ ਨੂੰ ਨਹੀਂ ਫਾਇਦਾ ਹੋਏਗਾ, ਇਹ ਸਾਰੀ ਬਾਕੀ ਵਿਸੈਂਟੀ ਨੂੰ ਵੀ ਇੱਥੇ ਫਾਇਦਾ ਹੋਏਗਾ। ਇਹ ਸੈਂਟਰਲੀ ਲੋਕੇਟਡ ਕਾਲਜ ਆ ਔਰ ਬਹੁਤ ਸਾਰੇ ਲੋਕਾਂ ਨੂੰ ਇੱਥੇ ਸੈਰ ਦੀ ਔਰ ਹੋਰ ਸਹੂਲਤ ਮਿਲੇਗੀ। ਸੋ ਮੈਂ ਆਪਣੀ ਤਰਫੋਂ ਅੱਜ ਫਿਰ ਇਸ ਸੰਸਥਾ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਕੰਮ ਸਾਡੇ ਪਰਵਿਊ ਚ ਹੋਣਗੇ, ਜਿੰਨੇ ਅਸੀਂ ਕਰ ਸਕਦੇ ਹੋਵਾਂਗੇ, ਜੋ ਵੀ ਸਾਨੂੰ ਮੱਤੇਵਾਲ ਸਾਹਿਬ ਕਹਿਣਗੇ, ਉਹ ਅਸੀਂ ਕਰਕੇ ਦੇਵਾਂਗੇ। ਧੰਨਵਾਦ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੋਗੇ ਉਦਘਾਟਨ ਕੀਤਾ ਗਿਆ?
ਅੱਜ ਸਾਡੇ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਕਰਮਜੀਤ ਸਿੰਘ ਰਿੰਟੂ ਜੀ ਦੁਆਰਾ ਅਸੀਂ ਸਾਰੀ ਉਹਨਾਂ ਦੀ ਟੀਮ ਇੱਥੇ ਖੜੇ ਆ ਤੇ ਆਈਟੀਆਈ ਕਾਲਜ ਦੇ ਪ੍ਰਿੰਸੀਪਲ ਸਤਿਕਾਰਯੋਗ ਮੱਤੇਵਾਲ ਜੀ ਵੱਲੋਂ, ਮਤਲਬ ਇਹਨਾਂ ਨੂੰ ਇਹਨਾਂ ਨੇ ਕਿਹਾ ਸੀਗਾ ਕਿ ਕਾਲਜ ਨੂੰ ਇੱਕ ਟਰੈਕ ਦੀ, ਜਿਮ ਮਸ਼ੀਨਸ ਦੀ ਤੇ ਕੁਝ ਪਲਾਂਟੇਸ਼ਨ ਦੀ ਜ਼ਰੂਰਤ ਆ, ਤੇ ਉਸੇ ਹੀ ਤਹਿਤ ਅੱਜ ਮਾਨਯੋਗ ਚੇਅਰਮੈਨ ਸਾਹਿਬ ਨੇ ਇੱਥੇ ਉਦਘਾਟਨ ਕੀਤਾ ਤੇ ਬਹੁਤ ਜਲਦ ਇੱਥੇ ਸਾਰੇ ਇਲਾਕਾ ਨਿਵਾਸੀਆਂ ਲਈ ਇੱਕ ਬਹੁਤ ਹੀ ਖੂਬਸੂਰਤ ਪ੍ਰੋਪਰ ਟਰੈਕ ਬਣ ਜਾਏਗਾ, ਪਾਰਕ ਬਣ ਜਾਏਗਾ, ਜਿਮ ਮਸ਼ੀਨਸ ਲੱਗਣਗੀਆਂ। ਤੇ ਹਮੇਸ਼ਾ ਹੀ ਸਾਡੀ ਸਾਡੀ ਟੀਮ ਦੀ ਇਹੋ ਹੀ ਕੋਸ਼ਿਸ਼ ਰਹੀ ਆ ਕਿ ਜੋ ਵੀ ਸਤਿਕਾਰਯੋਗ ਰੈਜ਼ੀਡੈਂਟਸ ਵੱਲੋਂ ਡਿਊਟੀ ਲੱਗੇ, ਅਸੀਂ ਉਹਨੂੰ ਨਿਭਾਈਏ ਤੇ ਜਿਸ ਤਰ੍ਹਾਂ ਵੀ ਅਸੀਂ ਆਪਣੇ ਇਲਾਕਾ ਨਿਵਾਸੀਆਂ ਦਾ ਸਾਥ ਦੇ ਸਕੀਏ, ਦੇਈਏ। ਧੰਨਵਾਦ ਜੀ।
ਇਲਾਕੇ ਦੇ ਲੋਕਾਂ ਨੂੰ ਲੱਗਦਾ ਇਹਨਾਂ ਸਹੂਲਤ ਕਾਫੀ ਮਹਿਸੂਸ ਹੋਏਗੀ, ਜਿਸ ਤਰ੍ਹਾਂ ਓਪਨ ਏਰੀਆ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ ਸਹੂਲਤ ਮਹਿਸੂਸ ਹੋਏਗੀ। ਤੁਸੀਂ ਦੇਖਿਆ ਕਾਫੀ ਵੱਡੀ ਜਗ੍ਹਾ ਹੈ ਔਰ ਉਸ ਸਾਈਡ ਤੋਂ ਇਹਦੀ ਐਂਟਰੀ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਤਾਂ ਕਿ ਜਿਹੜੀਆਂ ਨਾਲ ਵਾਲੀਆਂ ਕਾਲੋਨੀਜ਼ ਆ, ਉਹਨਾਂ ਨੂੰ ਵੀ ਕਾਫੀ ਈਜ਼ੀ ਐਕਸੈਸ ਮਿਲੇਗਾ ਸੈਰ ਕਰਨ ਲਈ। ਇੱਕ ਬਹੁਤ ਹੀ ਖੂਬਸੂਰਤ ਪਾਰਕ ਇੱਥੇ ਬਣਾਇਆ ਜਾ ਰਿਹਾ ਹੈ।
ਇੱਕ ਮੈਡਮ, ਇੰਦਰਾ ਕਲੋਨੀ ਸੜਕ ਬਹੁਤ ਟੁੱਟੀ, ਉਹਦੇ ਬਾਰੇ ਤੁਹਾਡਾ ਕੀ?
ਉਹ ਵੀ ਜੀ ਬਹੁਤ ਜਲਦੀ ਬਣ ਜੂਗੀ। ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਸਾਰੇ ਪਾਸੇ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ, ਪਰ ਬਾਰਿਸ਼ ਦੇ ਮੌਸਮ ਕਰਕੇ ਮੈਂ ਤੁਹਾਡੇ ਮਾਧਿਅਮ ਨਾਲ ਸਭ ਨੂੰ ਦੱਸਣਾ ਚਾਹੂੰਗੀ ਕਿ ਲੁੱਕ ਦੇ ਪਲਾਂਟ ਬੰਦ ਹੋ ਜਾਂਦੇ ਆ। ਜਿਸ ਤਰ੍ਹਾਂ ਹੀ ਮੌਸਮ ਠੀਕ ਹੋਊਗਾ ਔਰ ਇਹ ਪਲਾਂਟਸ ਚਾਲੂ ਹੋਣਗੇ, ਸਾਰੀਆਂ ਸੜਕਾਂ ਜਿਹੜੀਆਂ ਅਸੀਂ ਆਪਣੇ ਨਾਗਰਿਕਾਂ ਨਾਲ ਕਮਿਟ ਕੀਤੀਆਂ, ਉਹ ਬਹੁਤ ਜਲਦ ਬਣ ਜਾਣਗੀਆਂ।
ਜਾ ਕੇ ਦੌਰਾ ਵੀ ਜਿਹੜਾ ਕੀਤਾ ਜਾਏਗਾ, ਜਗ੍ਹਾ ਜਾਇਜ਼ੇ ਵੀ ਲਏ ਜਾਣਗੇ।
ਜੀ, ਅਸੀਂ ਦੌਰੇ ਤੇ ਹੀ ਰਹਿੰਦੇ ਹਾਂ। ਮੇਰੇ ਖਿਆਲ ਹੈ ਤੁਸੀਂ ਨਾਲ ਹੀ ਹੁੰਦੇ ਜੇ, ਮਤਲਬ ਸਪੈਸ਼ਲ ਕੋਈ ਨਿਯੋਤਾ ਨਹੀਂ ਦੇਣਾ ਪੈਂਦਾ ਵੀ ਆ ਕੇ ਦੌਰਾ ਕਰੋ। ਇੱਕ ਇੱਕ ਚੀਜ਼ ਸਾਡੇ ਨੋਟਿਸ 'ਚ ਆ ਤੇ ਜਿੱਥੇ ਜਿੱਥੇ ਜਦੋਂ ਜਦੋਂ ਉਹਦਾ ਸਕੋਪ ਬਣਦਾ, ਉਹ ਕੰਮ ਨਾਲ ਹੀ ਤੁਰੰਤ ਸ਼ੁਰੂ ਕਰ ਦਿੱਤਾ ਜਾਂਦਾ।
ਮੈਮ, ਕੱਲ੍ਹ ਇੱਕ ਖਬਰ ਲਗਾਈ ਸੀ ਤੁੰਗ ਬਾਲਾ ਤੋਂ ਜਿਹੜੀ ਪਾਰਕ ਦਾ ਬਹੁਤ ਮੰਦਾ ਹਾਲ ਹੈ, ਤੇ ਉਹਦੇ ਬਾਰੇ ਕੀ ਕਹਿਣਾ?
ਜੀ। ਤੁੰਗਬਾਲਾ ਪਾਰਕ ਤੋਂ ਕਿਹੜੀ ਵਾਰਡ ਵਿੱਚ?
ਵਾਰਡ ਨੰਬਰ ਤੁੰਗ ਬਾਲਾ ਨੇ ਜਿਹੜੇ ਸਕੂਲ ਦਾ ਉਦਘਾਟਨ ਕੀਤਾ ਸੀ ਤੁਸੀਂ ਪਿੱਛੇ, ਜਿਹੜੀ ਮਗਰ ਪਾਰਕ ਲੱਗ
ਤੁੰਗ ਵਾਲਾ ਜੀ, ਵਾਰਡ ਨੰਬਰ
ਅੱਛਾ, ਮੇਰੇ ਖਿਆਲ ਇਹ ਵਾਰਡ ਨੰਬਰ ਪੈਂਦੀ ਹੋਏਗੀ ਬਾਰਾਂ।
ਗਈ। ਬਾਹਰ ਨਰਿੰਦਰ ਤੁੰਗ, ਹਾਂਜੀ ਹਾਂਜੀ।
ਨਰਿੰਦਰ ਤੁੰਗ ਜੀ ਜਿੱਥੇ ਕਾਉਂਸਲਰ ਆ? ਠੀਕ ਹੈ, ਤੇ ਮੇਰੇ ਖਿਆਲ ਇਲਾਕਾ ਨਿਵਾਸੀ ਕਾਉਂਸਲਰ ਸਾਹਿਬ ਦੇ ਧਿਆਨ 'ਚ ਲਿਆਏ ਹੋਣਗੇ ਤੇ ਉਹ ਜਿੱਦਾਂ ਹੀ ਆ ਕੇ ਮਿਲਣਗੇ ਜਾਂ ਕੁਛ, ਤੇ ਉਹਦਾ ਮੈਂ ਦੇਖਦੀ ਹਾਂ ਕਿਸ ਤਰ੍ਹਾਂ ਉਹਦਾ ਸਾਰਾ ਸਮਾਧਾਨ ਕੀਤਾ ਜਾ ਸਕਦਾ। ਨਹੀਂ ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਧਿਆਨ 'ਚ ਲਿਆਇਓ, ਉੱਥੇ ਜਾ ਕੇ ਮੈਂ ਕੰਮ ਸ਼ੁਰੂ ਕਰਾ ਦਿੰਦੀ ਹਾਂ।
ਸਰ, ਕਿੰਨੇ ਦੇਰ ਤੋਂ ਜਿਹੜੀ ਡਿਮਾਂਡ ਸੀ ਤੁਹਾਡੀ ਜੀ, ਜਿਹੜੀ ਕਲੋਨੀ ਵਾਸੀਆਂ ਦੀ?
ਅੱਜ ਪਹਿਲਾਂ ਤਾਂ ਮੈਂ ਕਰਮਜੀਤ ਸਿੰਘ ਜੀ ਰਿੰਟੂ ਸਾਡੇ ਬਹੁਤ ਹਰਮਨ ਪਿਆਰੇ ਨੇਤਾ ਨੇ, ਇਸ ਇਲਾਕੇ ਦੇ ਨੇੜੇ ਕਾਲਜ ਦੇ ਵੀ ਉਹਨਾਂ ਦੇ ਹਲਕੇ ਦੇ ਵਿੱਚ ਹੀ ਪੈਂਦਾ ਹੈਗਾ। ਸਾਡੇ ਚੇਅਰਮੈਨ ਸਾਹਿਬ ਨੇ ਉਹਨਾਂ ਦੇ ਬੜੀ ਲੌਂਗ ਪੈਂਡਿੰਗ ਅਸੀਂ ਡਿਮਾਂਡ ਕੀਤੀ ਸੀ ਉਹਨਾਂ ਨੂੰ ਕਿ ਸਾਡਾ ਜਿਹੜਾ ਹੈ ਇੱਥੇ ਬਾਹਰ ਅ, ਸਾਡੇ ਨਾਲ ਐਕਚੁਅਲੀ ਕੀ ਹੈ, ਚੌਦਾਂ ਏਕੜ ਦਾ ਕੈਂਪਸ ਆ ਤੇ ਬੜਾ ਅੱਛਾ ਅਸੀਂ ਜਿਹੜਾ ਪਿੱਛੇ ਬੈਕ ਸਾਈਡ ਤੇ ਪਾਰਕ ਬਣਾਇਆ ਹੋਇਆ। ਸੋ ਇਸ ਕਾਲੋਨੀ ਦੇ ਵਿੱਚ, ਇਹ ਡਾਇਮੰਡ ਕਾਲੋਨੀ ਹੈਗੀ ਸਾਡੇ ਇੱਥੇ ਨਾਲ ਨਾਲ ਗ੍ਰੀਨ ਫੀਲਡ ਹੈਗਾ, ਇੱਥੇ ਹੋਰ ਕਾਫੀ ਏਰੀਆ, ਮੂਨ ਐਵੀਨਿਊ, ਕਾਫੀ ਜਿਹੜਾ ਏਰੀਆ ਹੈਗਾ ਜਿੱਥੇ ਕਿ ਲੋਕ ਜਿਹੜਾ।